ਚੰਡੀਗੜ੍ਹ ਦੇ ਸਾਰੇ ਮੀਡੀਆ ਕਰਮੀਆਂ ਦਾ, ਸਾਥੀਆਂ ਦਾ ਅੱਜ ਪਾਰਟੀ ਆਫਿਸ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੱਕ ਬੜੀ ਅਰਜੈਂਟ ਔਰ ਇਮੀਡੀਏਟ ਇੱਕ ਪੋਜ਼ਿਟਿਵ ਨੋਟ ਦੇ ਉੱਪਰ ਹੋਣ ਜਾ ਰਹੀ ਪ੍ਰੈਸ ਕਾਨਫਰੰਸ ਦਾ ਹਿੱਸਾ ਬਣਨ ਦੇ ਲਈ, ਉਹਨੂੰ ਕਵਰ ਕਰਨ ਦੇ ਲਈ ਪਹੁੰਚੋ। ਮੇਰੇ ਨਾਲ ਮੇਰੇ ਸਾਥੀ ਨੀਲ ਗਰਗ ਜੀ, ਪਾਰਟੀ ਦੇ ਸਪੋਕਸਪਰਸਨ, ਔਰ ਦੀਪਕ ਬਾਲੀ ਜੀ, ਪਾਰਟੀ ਦੇ ਸਾਡੇ ਸੀਨੀਅਰ ਕੁਲੀਗ ਨੇ। ਅ, ਸਾਥੀਓ, ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਤੁਸੀਂ ਦੇਖਿਆ ਕਿ ਪਿਛਲੇ ਹਫਤੇ, ਪਿਛਲੇ ਬੁੱਧਵਾਰ ਯਾਨੀ ਕਿ ਚੌਦਾਂ ਔਰ ਪੰਦਰਾਂ ਤਰੀਕ ਦੀ ਰਾਤ ਨੂੰ ਖੰਨਾ ਦੇ ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਚੋਰੀ ਹੋਈ, ਜਿਸ ਦੌਰਾਨ ਸ਼ਿਵਲਿੰਗ ਔਰ ਭਗਵਾਨ ਦੀ ਮੂਰਤੀ ਹੈ ਜਿਹੜੀ, ਉਹਨੂੰ ਖੰਡਿਤ ਕੀਤਾ ਗਿਆ, ਜਿਹਦੇ ਨਾਲ ਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਔਰ ਕੱਲੇ ਹਿੰਦੂ ਸਮਾਜ ਦੇ ਨਹੀਂ, ਹਰ ਵਰਗ ਦੇ ਲੋਕਾਂ ਦੇ ਦੀਆਂ ਭਾਵਨਾਵਾਂ ਨੂੰ ਆਹਤ ਪਹੁੰਚੀ, ਠੇਸ ਅ, ਲੱਗੀ ਔਰ ਉਸ ਠੇਸ ਦਾ ਰੋਸ ਸੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਸਪੈਸੀਫਿਕਸ ਨੇ ਜਿਹੜੇ, ਉਹ ਆਲਰੇਡੀ ਜਿਹੜੀ ਪ੍ਰੈਸ ਕਾਨਫਰੰਸ ਹੁਣ ਤੋਂ ਤਿੰਨ ਘੰਟੇ ਪਹਿਲਾਂ ਐਸਐਸਪੀ ਖੰਨਾ ਮਿਸ ਅਸ਼ਵਨੀ ਗੋਤਿਆਲ ਕਰ ਚੁੱਕੇ ਨੇ ਆਪਣੇ ਸਾਥੀਆਂ ਦੇ ਨਾਲ, ਉਹਦੇ ਉੱਪਰੋਂ ਮਿਲ ਚੁੱਕੇ ਹੋਣਗੇ ਸਪੈਸੀਫਿਕਸ। ਪਰ ਇਹ ਇਸ ਕਰਕੇ ਕਰਨੀ ਜ਼ਰੂਰੀ ਹੈ ਕਿਉਂਕਿ ਕਈ ਵਾਰੀ ਆਪਾਂ ਦੇਖਿਆ ਕਿ ਜੇ ਸਪੋਜ਼ ਕੁਝ ਵੀ ਗਲਤ ਹੋ ਜਾਂਦਾ ਹੈ ਤੇ ਉਹਦੀ ਨੈਗੇਟਿਵ ਰਿਪੋਰਟਿੰਗ ਹੈ ਜਿਹੜੀ ਹੈ, ਨੈਗੇਟਿਵ ਸੈਂਟੀਮੈਂਟ ਹੈ ਜਿਹੜਾ, ਉਹ ਜੋ ਕੁਝ ਚੰਗਾ ਵੀ ਹੋ ਰਿਹਾ ਹੁੰਦਾ ਹੈ, ਉਹਨੂੰ ਵੀ ਕਵਰ ਕਰ ਜਾਂਦਾ ਹੈ, ਉਹਨੂੰ ਵੀ ਮਾਰਜਨਲਾਈਜ਼ ਕਰ ਜਾਂਦਾ ਹੈ। ਅੱਜ ਉਸੇ ਮਕਸਦ ਦੇ ਨਾਲ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕਿ ਕਿਸ ਕੰਪੀਟੈਂਸ ਦੇ ਨਾਲ ਮਹਿਜ਼ ਇੱਕ ਹਫ਼ਤੇ ਦੇ ਵਿੱਚ ਪੰਦਰਾਂ ਅਗਸਤ ਨੂੰ ਸਵੇਰੇ ਤਕਰੀਬਨ ਤਿੰਨ, ਸਾਢੇ ਤਿੰਨ, ਚਾਰ ਵਜੇ ਇਹ ਚੋਰੀ ਹੈ ਜਿਹੜੀ ਔਰ ਮੂਰਤੀ ਦਾ ਖੰਡਨ, ਸ਼ਿਵਲਿੰਗ ਦਾ ਖੰਡਨ ਹੈ ਜਿਹੜਾ, ਉਹ ਕੀਤਾ ਗਿਆ ਮੰਦਿਰ ਦੇ ਵਿੱਚ ਤੇ ਵਿਦਇਨ ਅ ਵੀਕ, ਸੱਤ ਦਿਨਾਂ ਦੇ ਵਿੱਚ ਵਿੱਚ ਉਹਨਾਂ ਚੋਰਾਂ ਨੂੰ, ਉਹਨਾਂ ਕਲਪਰੇਟਸ ਨੂੰ, ਉਹਨਾਂ ਗੁਨਾਹਗਾਰਾਂ ਨੂੰ, ਜਿਹੜੇ ਕਿ ਪੰਜਾਬ ਦੇ ਵਿੱਚੋਂ ਤਾਂ ਸਿਰਫ ਇੱਕ ਜਾਂ ਦੋ ਵਿਅਕਤੀ ਹੀ ਉਹਦੇ ਚ ਰਿਲੇਟਡ ਸੀਗੇ, ਅਲੱਗ-ਅਲੱਗ ਸਟੇਟਾਂ ਤੋਂ, ਕੋਈ ਉੱਤਰਾਖੰਡ ਤੋਂ, ਕੋਈ ਅ, ਕੋਈ ਮਹਾਰਾਸ਼ਟਰ ਤੋਂ, ਇੱਕ ਇੰਟਰ ਸਟੇਟ ਗੈਂਗ ਜਿਹੜਾ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ। ਦੋ ਹਜ਼ਾਰ ਨੌਂ ਤੋਂ ਪਤਾ ਲੱਗਿਆ ਕਿ ਇਹ ਇੰਟਰਸਟੇਟ ਗੈਂਗ ਹੈ ਜਿਹੜਾ ਉਹ ਕੰਮ ਕਰ ਰਿਹਾ ਸੀਗਾ, ਜਿਹਦੀ ਮੋਡਸ ਆਪਰੈਂਡੀ ਇਹ ਹੁੰਦੀ ਸੀਗੀ ਕਿ ਅ, ਉਹ ਗੂਗਲ ਇਮੇਜਿਸ ਤੋਂ ਮੰਦਰਾਂ ਦੀ ਲੋਕੇਸ਼ਨ ਚੱਕ ਕੇ ਤੇ ਉੱਥੋਂ ਕੀ ਕੁਝ ਮਿਲ ਸਕਦਾ ਹੈ, ਉਹਨੂੰ ਵੈਰੀਫਾਈ ਕਰਕੇ ਉੱਥੇ ਇਮੀਡੀਏਟ ਕੁਝ ਘੰਟੇ ਪਹਿਲਾਂ ਉੱਥੇ ਪਹੁੰਚਦੇ ਸੀ, ਸਟ੍ਰਾਈਕ ਕਰਦੇ ਸੀਗੇ ਤੇ ਘੰਟੇ ਦੋ ਘੰਟੇ ਦੇ ਵਿੱਚ ਹੀ ਉੱਥੋਂ ਸਾਰੇ ਜਿਹੜੇ ਵੈਲਿਊਏਬਲਸ ਨੇ, ਜ਼ੇਵਰਾਤ ਨੇ, ਸੋਨਾ, ਚਾਂਦੀ, ਹੀਰਾ ਜੋ ਜੜਿਆ ਹੁੰਦਾ ਸੀਗਾ, ਉਹਨੂੰ ਲੈ ਕੇ ਨਿਕਲ ਜਾਂਦੇ ਸੀਗੇ ਤੇ ਲਖਨਊ ਦੇ ਇੱਕ ਸੁਨਿਆਰੇ ਕੋਲ ਉਹਨੂੰ ਦੇ ਦਿੱਤਾ ਜਾਂਦਾ ਸੀਗਾ ਪਿਘਲਾ ਕੇ ਇੱਕ ਦੋ ਦਿਨਾਂ ਦੇ ਵਿੱਚ ਹੀ, ਤਾਂ ਕਿ ਐਵੀਡੈਂਸ ਵੀ ਖਤਮ ਹੋ ਜੇ। ਉਹ ਇਸ ਤਰੀਕੇ ਦੀ ਮੋਡਸ ਆਪਰੈਂਡੀ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਸੀਗੀ ਔਰ ਮੈਂ ਸਮਝਦਾ ਕਿ ਇਹ ਚੋਰੀ ਕਰਨ ਦਾ ਜਿਹੜਾ ਉਹਨਾਂ ਦਾ ਜਿਹੜਾ ਤਰੀਕਾ ਸੀਗਾ, ਉਹ ਵੀ ਕੋਈ ਫਿਲਮੀ ਸਟਾਈਲ ਤੋਂ ਘੱਟ ਨਹੀਂ ਸੀਗਾ। ਪਰ ਮੈਂ ਸਮਝਦਾ ਕਿ ਜਿਵੇਂ ਕਿਹਾ ਜਾਂਦਾ ਕਿ ਜਹਾਂ ਚਾਹ ਵਹਾਂ ਰਾਹ, where there is will there is way, ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਜੇ ਸਰਕਾਰ ਚਾਹੇ, ਜੇ ਪੋਲੀਟੀਕਲ ਲੀਡਰਸ਼ਿਪ ਚਾਹੇ, ਜੇ ਪੁਲਿਸ ਲਾਅ ਐਨਫੋਰਸਿੰਗ ਏਜੰਸੀਜ਼ ਚਾਹਣ, ਤੇ ਇਹੋ ਜਿਹਾ ਕੋਈ ਕੰਮ ਨਹੀਂ ਹੈ ਜਿਹੜਾ ਕ੍ਰਾਈਮ, ਜਿਹੜਾ ਕੇਸ ਕਰੈਕ ਨਹੀਂ ਹੋ ਸਕਦਾ ਹੈਗਾ। ਇਸ ਸੰਬੰਧ ਦੇ ਵਿੱਚ ਮੈਂ ਦਾਦ ਦੇਣੀ ਚਾਹੂੰਗਾ, ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨੇ ਕਿ ਹੋਮ ਮਿਨਿਸਟਰ ਵੀ ਨੇ ਪੰਜਾਬ ਦੇ, ਪੰਜਾਬ ਦੇ ਜਿਨ੍ਹਾਂ ਦੀਆਂ ਡਾਇਰੈਕਸ਼ਨਸ ਦੇ ਉੱਪਰ, ਬੜੇ ਕਲੀਅਰ ਕੱਟ ਔਰ ਸਖਤ ਡਾਇਰੈਕਸ਼ਨਸ ਦੇ ਉੱਪਰ ਪੰਜਾਬ ਪੁਲਿਸ ਨੇ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਨੇ, ਉੱਥੋਂ ਲੁਧਿਆਣਾ ਰੇਂਜ ਦੇ ਡੀਆਈਜੀ ਮੈਡਮ ਧਨਪ੍ਰੀਤ ਕੌਰ ਜੀ ਨੇ ਔਰ ਐਸਐਸਪੀ ਯੰਗ ਆਫੀਸਰ ਨੇ, ਮੈਂ ਖਾਸ ਤੌਰ ਤੇ ਉਹਨਾਂ ਦਾ ਮੈਂਸ਼ਨ ਕਰਨਾ ਚਾਹੂੰਗਾ ਅਸ਼ਵਨੀ ਗੋਤਿਆਲ ਜੀ, ਕਿ ਜਿਨ੍ਹਾਂ ਨੇ ਆਪਣੀ ਸਾਰੀ ਟੀਮ ਦੇ ਨਾਲ ਐਸਪੀ ਤੋਂ ਲੈ ਕੇ ਡੀਐਸਪੀ ਔਰ ਨੀਚੇ ਤੱਕ ਕੱਲੇ ਕੱਲੇ ਕਾਂਸਟੇਬਲ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਉਹਨਾਂ ਦੀ ਪ੍ਰਸ਼ੰਸਾ ਕਰਨੀ ਚਾਹੂੰਗਾ ਕਿ ਕਿਸ ਮਟੀਕੂਲਸ ਤਰੀਕੇ ਦੇ ਨਾਲ, ਕਿਸ ਸ਼ਾਨਦਾਰ ਤਰੀਕੇ ਦੇ ਨਾਲ, ਚਾਹੇ ਉਹਨਾਂ ਚੋਰਾਂ ਨੇ, ਉਹਨਾਂ ਪਾਪੀਆਂ ਨੇ ਪਾਪ ਕਰਨ ਦੇ ਵਿੱਚ ਤੇ ਉਹਦੇ ਗੁਨਾਹ ਦੇ ਨਿਸ਼ਾਨ ਮਿਟਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀਗੀ, ਪਰ within within a week, within seven days ਇੱਕ ਇੰਟਰਸਟੇਟ ਗੈਂਗ, ਜਿਹੜੇ ਬੰਦੇ ਕੁਝ ਘੰਟੇ ਪਹਿਲਾਂ ਪੰਜਾਬ ਦੀ ਜੂਹ ਦੇ ਵਿੱਚ ਐਂਟਰ ਕੀਤੇ ਔਰ ਕੁਝ ਘੰਟੇ ਦੇ ਦੌਰਾਨ ਹੀ ਪੰਜਾਬ ਦੇ ਵਿੱਚੋਂ ਨਿਕਲ ਗਏ, ਉਹਨਾਂ ਨੇ ਉਹ ਉੱਥੇ ਸਮਾਨ ਵੇਚ ਵੀ ਦਿੱਤਾ, ਪਿਘਲਾ ਵੀ ਦਿੱਤਾ, ਤੇ ਅੱਜ ਉਸ ਗੈਂਗ ਦੇ ਚਾਰ ਸਰਗਨਿਆਂ ਨੂੰ, ਚਾਰ ਕਲਪਰੇਟਸ ਨੇ ਜਿਹੜੇ, ਉਹਨਾਂ ਨੂੰ ਪੁਲਿਸ ਨੇ ਸਾਇੰਟੀਫਿਕਲੀ, ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਦੇ ਉੱਪਰ ਕਿਸ ਤਰੀਕੇ ਦੇ ਨਾਲ ਟਰੈਕ ਕੀਤਾ। ਮੈਂ ਸਮਝਦਾ ਕਿ ਇਹ ਵੀ ਇੱਕ ਇੱਕ ਬੜੀ ਕਾਮਯਾਬ ਬਲੌਕਬਸਟਰ ਫਿਲਮੀ ਸਕ੍ਰਿਪਟ ਵਾਲੀ ਜਿਹੜੀ ਕਹਾਣੀ ਹੈ, ਉਹ ਪੰਜਾਬ ਪੁਲਿਸ ਨੇ ਔਰ ਖੰਨਾ ਪੁਲਿਸ ਨੇ ਐਸਐਸਪੀ ਅਸ਼ਵਨੀ ਗੋਤਿਆਲ ਦੀ ਰਹਿਨੁਮਾਈ ਦੇ ਵਿੱਚ ਉਹ ਅੱਜ ਸਕ੍ਰਿਪਟ ਹੈ ਜਿਹੜੀ, ਉਹ ਇੱਕ ਨਵਾਂ ਕੀਰਤੀਮਾਨ ਹੈ ਜਿਹੜਾ ਉਹ ਸਥਾਪਿਤ ਕਰ ਦਿੱਤਾ। ਇਹੋ ਜਿਹਾ ਇਹੋ ਜਿਹਾ ਇੰਨੀ ਫਾਸਟ ਟਰੈਕ ਮੋਡ ਦੇ ਵਿੱਚ ਇੰਨੀ ਜਲਦੀ ਇਹੋ ਜਿਹੇ ਕ੍ਰਿਮੀਨਲਸ ਨੂੰ, ਜਿਹੜੇ ਕਿ ਜਿਹੜੇ ਕਿ ਲੰਬੇ ਸਮੇਂ ਤੋਂ ਪੁਲਿਸ ਨੂੰ ਔਰ ਕਾਨੂੰਨ ਨੂੰ ਡੌਜ ਕਰ ਰਹੇ ਨੇ, ਧੋਖਾ ਦੇ ਰਹੇ ਨੇ, ਅੱਖਾਂ ਦੇ ਵਿੱਚ ਘੱਟਾ ਪਾ ਰਹੇ ਨੇ, ਜਿਹੜਾ ਅੱਜ ਦੱਸਿਆ ਗਿਆ ਐਸਐਸਪੀ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਮੇਨ ਮੁੱਖ ਸਰਗਨਾ ਹੈ, ਉਹਦੇ ਉੱਪਰ ਦਸ ਪਰਚੇ ਆਲਰੇਡੀ ਚੱਲ ਰਹੇ ਨੇ, ਦੋ ਪਰਚੇ ਨੇ ਜਿਹੜੇ ਉਹ ਰਿਪੋਰਟ ਹੀ ਨਹੀਂ ਹੋਏ ਸੀਗੇ, ਔਰ ਆਉਣ ਵਾਲੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਉਸੇ ਗਰੁੱਪ ਦੀ, ਉਸੇ ਗੈਂਗ ਦੀ ਕਰਨਾਟਕਾ ਦੇ ਦੋ ਮੰਦਰਾਂ ਦੇ ਵਿੱਚ ਚੋਰੀ ਕਰਨ ਦੀ ਵਾਰਦਾਤ ਨੂੰ ਉਹ ਪਲਾਨ ਕਰ ਰਹੇ ਸੀਗੇ, ਜਿਹੜੀ ਕਿ ਇਹਨਾਂ ਅਰੈਸਟਾਂ ਦੇ ਨਾਲ ਉਹ ਅਵੋਇਡ ਹੋਈ ਹੈ, ਉਹ ਅਵਰਟ ਹੋਈ ਹੈ। ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਕਾਮਯਾਬੀ ਹੈ ਪੰਜਾਬ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ, ਜਿਨ੍ਹਾਂ ਦੀਆਂ ਸਖਤ ਡਾਇਰੈਕਸ਼ਨਾਂ ਦੇ ਤਹਿਤ ਔਰ ਯੋਗ ਅਗਵਾਈ ਦੇ ਹੇਠ ਇਹ ਕੰਮ ਹੋਇਆ, ਔਰ ਖਾਸ ਤੌਰ ਤੇ ਪੰਜਾਬ ਪੁਲਿਸ, ਜਿਹਦਾ ਕਿ ਇੱਕ ਬੇਮਿਸਾਲ ਟਰੈਕ ਰਿਕਾਰਡ ਹੈ। ਇਹ ਠੀਕ ਹੈ ਕਿ ਜਦੋਂ ਕੋਈ ਕੋਈ ਵੀ ਕ੍ਰਾਈਮ ਹੋ ਜਾਂਦਾ, ਕੋਈ ਵੀ ਵਾਰਦਾਤ ਹੋ ਜਾਂਦੀ ਹੈ, ਉਦੋਂ ਜਨਰਲ ਟੈਂਡੈਂਸੀ ਹੈ ਜਿਹੜੀ, ਜਨਰਲ ਉਹਦਾ ਗੁੱਸਾ ਹੈ ਜਿਹੜਾ ਪਬਲਿਕ ਦਾ, ਉਹ ਪੁਲਿਸ ਉੱਪਰ ਫੁੱਟਦਾ। ਪਰ ਇਹੋ ਜਿਹੇ ਕ੍ਰਾਈਮ ਨੂੰ ਜਿਹੜਾ ਕਿ ਅੱਜ ਅੱਜ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠ ਕੇ ਬੰਦਾ ਟਰੈਕ ਕਰ ਰਿਹਾ ਵੀ ਮੈਂ ਖੰਨੇ ਦੇ ਵਿੱਚ ਆ ਕੇ ਸਟ੍ਰਾਈਕ ਕਰਨਾ, ਖੰਨੇ ਨਾਲ ਲੈਣਾ ਦੇਣਾ ਕੋਈ ਨਹੀਂ ਹੈਗਾ, ਜਿਹਦਾ ਕੋਈ ਲੀਡ ਨਾ ਪਿਛਲਾ ਹਿਸਟਰੀ ਹੋਵੇ ਤੇ ਨਾ ਕੋਈ ਟਰੈਕ ਰਿਕਾਰਡ ਹੋਵੇ, ਨਾ ਕੋਈ ਪੈੜਾ ਹੋਣਾ, ਉਹੋ ਜਿਹੇ ਕੇਸ ਨੂੰ, ਉਹੋ ਜਿਹੇ ਇਮੋਸ਼ਨਲੀ, ਰਿਲੀਜੀਅਸਲੀ ਸੈਂਟੀਮੈਂਟਲ ਕੇਸ ਨੂੰ ਹੈਂਡਲ ਕਰਨਾ ਤੇ ਟੈਕਲ ਕਰਨਾ, ਮੈਂ ਸਮਝਦਾ ਕਿ ਇੱਕ ਬੇਮਿਸਾਲ ਉਪਲਬਧੀ ਹੈ ਜਿਹੜੀ ਉਹ ਪੰਜਾਬ ਪੁਲਿਸ ਵੱਲੋਂ, ਖੰਨਾ ਪੁਲਿਸ ਵੱਲੋਂ, ਔਰ ਚੰਡੀਗੜ੍ਹ ਤੋਂ ਵੀ ਇੱਕ ਜਿਹੜਾ ਕਲਪਰੇਟ ਹੈ ਉਹ ਅਰੈਸਟ ਹੋਇਆ। ਇਹਦੇ ਵਿੱਚ ਕੋਈ ਬੈਂਗਲੌਰ ਤੋਂ ਹੈ, ਕੋਈ ਮਹਾਰਾਸ਼ਟਰ ਤੋਂ ਹੈ, ਉੱਤਰਾਖੰਡ ਤੋਂ ਹੈ, ਹਰਿਆਣੇ ਤੋਂ ਹੈ, ਕਈ ਸਟੇਟਾਂ ਦੇ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੇ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਉਹਨਾਂ ਵਿੱਚੋਂ ਪੰਜ ਚਾਰ ਨੇ ਜਿਹੜੇ ਉਹ ਅਰੈਸਟ ਕਰ ਲਏ ਗਏ ਨੇ। ਉਹ ਜਿਹੜਾ ਸੁਨਿਆਰਾ ਇਹ ਮਾਲ ਗਲਾਉਂਦਾ ਸੀਗਾ ਤੇ ਵੇਚਦਾ ਸੀਗਾ, ਉਹ ਵੀ ਅਰੈਸਟ ਕਰ ਲਿਆ ਗਿਆ। ਸਿਰਫ ਇੱਕ ਕ੍ਰਿਮੀਨਲ ਰਹਿ ਗਿਆ ਜਿਹੜਾ ਕਿ ਉਹ ਵੀ ਬੜੀ ਜਲਦੀ ਹੀ ਪੁਲਿਸ ਦੇ ਕਾਬੂ ਹੈ ਜਿਹੜਾ ਉਹ ਆ ਜਾਏਗਾ। ਸੋ ਮੇਰਾ ਅੱਜ ਦੀ ਇਸ ਮੀਟਿੰਗ ਦਾ ਇਹ ਸਪੈਸੀਫਿਕ ਤੁਹਾਨੂੰ ਪਹਿਲਾਂ ਵੀ ਮਿਲ ਚੁੱਕੇ ਹੋਣਗੇ, ਪਰ ਮੇਰਾ as as a state representative, Punjab ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਔਰ ਆਪਣੇ ਸਾਥੀਆਂ ਦੇ ਨਾਲ ਮਕਸਦ ਸਿਰਫ ਇੱਕ ਹੈ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਸੀਗੀਆਂ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸੀਐਮ ਸਾਹਿਬ ਵੱਲੋਂ, ਸਰਕਾਰ ਵੱਲੋਂ, ਪੁਲਿਸ ਵੱਲੋਂ ਔਰ ਸਮਾਜ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੇਸ਼ੈਂਸ ਰੱਖੀ, ਤੁਸੀਂ ਸਬਰ ਰੱਖਿਆ। ਮੈਂ ਨੀਲ ਜੀ, ਬਾਲੀ ਸਾਹਿਬ ਉਚੇਚੇ ਤੌਰ ਤੇ ਇਹਦੇ 'ਚ ਖਾਸ ਤੌਰ ਤੇ ਧੰਨਵਾਦ ਸਾਡੇ ਲੋਕਲ ਐਮਐਲਏ ਤਰਨਪ੍ਰੀਤ ਸੋਹਣ ਜੀ ਦਾ ਔਰ ਗੁਲਸ਼ਨ ਛਾਬੜਾ ਜੀ, ਉਹਨਾਂ ਜਿਹਨਾਂ ਸੋਹਣ ਸਾਹਿਬ ਉਹਨਾਂ ਨੂੰ ਜਦੋਂ ਇਹ ਚੋਰੀ ਹੋਈ ਇਮੀਡੀਏਟਲੀ ਪੰਦਰਾਂ ਮਿੰਟ ਬਾਅਦ ਪਹੁੰਚੇ ਔਰ ਬੜੇ ਪੇਸ਼ੈਂਟਲੀ, ਬੜੇ ਕਾਮ ਤਰੀਕੇ ਦੇ ਨਾਲ ਉਹਨਾਂ ਨੇ ਹੈਂਡਲ ਕੀਤਾ, ਸਾਰੇ ਸਾਥੀਆਂ ਨੂੰ ਲੂਪ ਦੇ ਵਿੱਚ ਲਿਆ, ਜਿਹਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਜਾਂ ਖੰਨਾ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਕੋਈ ਪ੍ਰੋਟੈਸਟ ਜਾਂ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਈ। ਇਹ ਠੀਕ ਹੈ ਕਿ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰ ਜਾਂਦੀ ਹੈ ਤੇ ਭਾਵਨਾਵਾਂ ਆਹਤ ਜ਼ਰੂਰ ਹੁੰਦੀਆਂ ਨੇ, ਪਰ ਕਿਸੇ ਚੋਰ ਦਾ, ਕਿਸੇ ਗੁਨਾਹਗਾਰ ਦਾ ਕੋਈ ਧਰਮ ਮਜ਼ਹਬ ਨਹੀਂ ਹੁੰਦਾ ਹੈਗਾ। ਇਹਨਾਂ ਹੀ ਚੋਰਾਂ ਨੇ, ਇਹਨਾਂ ਹੀ ਇਸੇ ਹੀ ਗੈਂਗ ਨੇ ਸਾਈਂ ਮੰਦਿਰ ਦੇ ਵਿੱਚ ਵੀ ਚੋਰੀ ਕੀਤੀ ਹੈ ਸਾਊਥ ਦੇ ਵਿੱਚ, ਇਹਨਾਂ ਹੀ ਚੋਰਾਂ ਨੇ ਦਿੱਲੀ ਦੇ ਵਿੱਚ ਗੁਰੂ ਘਰ ਦੇ ਵਿੱਚ ਵੀ ਚੋਰੀ ਕੀਤੀ ਹੈ, ਇਹਨਾਂ ਹੀ ਚੋਰਾਂ ਨੇ ਬਹੁਤ ਸਾਰੇ ਮੰਦਿਰਾਂ ਦੇ ਵਿੱਚ ਵੀ ਚੋਰੀ ਕੀਤੀ ਹੈ। ਸੋ ਇਹੋ ਜਿਹੇ ਲੋਕਾਂ ਦਾ ਕੋਈ ਦੀਨ ਇਮਾਨ ਧਰਮ ਨਹੀਂ ਹੁੰਦਾ ਹੈਗਾ, ਉਹਨਾਂ ਦਾ ਮਕਸਦ ਸਿਰਫ ਔਰ ਸਿਰਫ ਪੈਸਾ ਹੁੰਦਾ ਹੈ। ਸੋ ਮੇਰੀ ਤੁਹਾਨੂੰ ਸਮੁੱਚੇ ਪੰਜਾਬ ਦੇ ਸਾਰੇ ਸਾਡੇ ਮੇਰੇ ਹਿੰਦੂ ਵੀਰਾਂ ਨੂੰ ਜਾਂ ਸਾਰੇ ਸਮਾਜ ਨੂੰ ਜਿਨ੍ਹਾਂ ਦੀਆਂ ਭਾਵਨਾਵਾਂ ਆਹਤ ਹੋਈਆਂ, ਉਹਨਾਂ ਨੂੰ ਵੀ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਰਕਾਰ ਦਾ ਤੇ ਪੁਲਿਸ ਦਾ ਸਾਥ ਦਿੱਤਾ, ਔਰ ਔਰ ਖਾਸ ਤੌਰ ਤੇ ਮੰਦਿਰ ਕਮੇਟੀ ਦਾ, ਔਰ ਜਿਹੜੀ ਉੱਥੇ ਐਕਸ਼ਨ ਕਮੇਟੀ ਬਣੀ ਸੀਗੀ ਜਿਹਦੇ ਸਾਰੀਆਂ ਪਾਰਟੀਆਂ ਦੇ ਲੋਕ ਸੀਗੇ, ਸਾਰਿਆਂ ਨੇ ਬੜਾ ਸਾਥ ਦਿੱਤਾ ਜਦੋਂ ਅਸੀਂ ਸਾਰੇ ਉੱਥੇ ਮਿਲਣ ਗਏ ਸੀ ਉਹਨਾਂ ਨੂੰ। ਮੈਂ ਇਹਦੇ ਨਾਲ ਨਾਲ ਹੀ ਮੈਂ ਇੱਕ ਹੋਰ ਵੀ ਗੁਜ਼ਾਰਿਸ਼ ਕਰਨੀ ਚਾਹੂੰਗਾ ਕਿ prevention is better than cure, ਇਲਾਜ ਨਾਲੋਂ ਬਚਾਓ ਜ਼ਿਆਦਾ ਇੰਪੋਰਟੈਂਟ ਹੈ। ਜਿੰਨੇ ਇਹੋ ਜਿਹਾ ਪਵਿੱਤਰ ਸਥਾਨ ਹੈਗੇ ਜਿੱਥੇ ਵੈਲਿਊਏਬਲਸ ਨੇ, ਚਾਹੇ ਉਹ ਗੁਰੂ ਘਰ ਨੇ, ਚਾਹੇ ਉਹ ਮੰਦਿਰ ਨੇ, ਚਾਹੇ ਉਹ ਮਸਜਿਦ ਨੇ, ਚਾਹੇ ਉਹ ਗਿਰਜਾ ਘਰ ਨੇ ਜਾਂ ਕੋਈ ਹੋਰ ਫੇਥ ਦੇ, ਕੋਈ ਵਿਸ਼ਵਾਸ ਦੇ ਕੋਈ ਸਥਾਨ ਹੈਗੇ, ਉੱਥੇ ਪਲੀਜ਼ ਤੁਸੀਂ ਆਪਣੀ ਜਿਹੜੀ ਮੋਨੀਟਰਿੰਗ ਹੈ ਥਰੂ ਸੀਸੀਟੀਵੀ ਕੈਮਰਾਜ਼ ਜਾਂ ਥਰੂ ਮੈਨੂਅਲ ਜਿਹੜੀ ਉਹਦੀ ਸੇਫਟੀ ਹੈ ਉਹ ਜ਼ਰੂਰ ਕਰੋ। ਜੇ ਕਿਸੇ ਕਿਸੇ ਨੇ ਕੰਮ ਕਰਾਉਣਾ ਘਰ ਦੇ ਵਿੱਚ, ਅੱਜ ਐਸਐਸਪੀ ਖੰਨਾ ਨੇ ਵੀ ਬੇਨਤੀ ਕੀਤੀ ਹੈ, ਕੋਈ ਕੰਮ ਕਰਾਉਣਾ, ਕੋਈ ਬਾਹਰਲੀ ਵਰਕਫੋਰਸ ਨੂੰ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਲੋਕਲ ਪੁਲਿਸ ਸਟੇਸ਼ਨ ਤੋਂ, ਲੋਕਲ ਸਾਂਝ ਕੇਂਦਰ ਤੋਂ ਜਾ ਕੇ ਕਰਾਓ। ਇਹਦੇ ਨਾਲ ਆਪਣਾ ਲੋਕਾਂ ਦਾ ਖੁਦ ਆਪਣਾ ਹੀ ਫਾਇਦਾ, ਇਹਦੇ ਨਾਲ ਪ੍ਰੀਵੈਂਸ਼ਨ ਹੈ ਜਿਹੜੀ ਉਹ ਕ੍ਰਾਈਮ ਦੀ ਹੋਊਗੀ। ਸੋ ਇੱਕ ਵਾਰ ਫੇਰ ਤੋਂ ਸਮੁੱਚੇ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਬੜੀ ਪੇਸ਼ੈਂਸ ਦੇ ਨਾਲ ਪੰਜਾਬ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ ਸਾਥ ਦਿੱਤਾ, ਸਾਰੀ ਮੰਦਿਰ ਕਮੇਟੀ ਦਾ, ਸਾਰੇ ਹਿੰਦੂ ਸੰਗਠਨਾਂ ਦਾ ਜਿਨ੍ਹਾਂ ਨੇ ਉਸ ਦਿਨ ਸਾਡੇ ਨਾਲ ਮੁਲਾਕਾਤ ਕੀਤੀ ਸੀਗੀ, ਸਾਰੀ ਪੰਜਾਬ ਪੁਲਿਸ ਦਾ, ਖੰਨਾ ਪੁਲਿਸ ਦਾ, ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਨ ਦੇ ਲਈ ਅੱਜ ਇੱਥੇ ਆਇਆ ਕਿ ਇੱਕ ਇੱਕ ਹੋਰ ਜੋ ਪਿਛਲੇ ਸਮਿਆਂ ਦੇ ਵਿੱਚ ਭਾਵਨਾਵਾਂ ਨੂੰ ਸੱਟਾਂ ਲੱਗਦੀਆਂ ਰਹੀਆਂ, ਇੱਕ ਹੋਰ ਵੱਡਾ ਵੱਡੀ ਸੱਟ ਨਾ ਲੱਗੇ ਉਸ ਤੋਂ ਬਚਤ ਹੈ ਜਿਹੜੀ ਉਹ ਪੰਜਾਬ ਪੁਲਿਸ ਦੀ ਇਸ ਕਾਰਵਾਈ ਨੇ ਕੀਤਾ। ਸੋ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਹੈ ਤੇ ਪੰਜਾਬ ਪੁਲਿਸ ਨੂੰ ਮੁਬਾਰਕਬਾਦ ਵੀ ਹੈ ਕਿ ਉਹਨਾਂ ਨੇ ਇਸ ਆਲ ਇੰਪੋਰਟੈਂਟ ਕੇਸ ਨੂੰ ਬੜੇ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਹੈਂਡਲ ਕੀਤਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਅਮਨ ਜੀ, ਲਿਆਂਦਾ ਜਾ ਰਿਹਾ ਹਾਂਗਕਾਂਗ ਤੋਂ ਰੋਮੀ ਨਾਮ ਦਾ ਗੈਂਗਸਟਰ ਹੈ, ਜਿਹਨੇ ਨਾਭਾ ਬ੍ਰੇਕ ਕੀਤਾ ਸੀਗਾ, ਉਹਨੂੰ ਪੰਜਾਬ ਪੁਲਿਸ ਲੈ ਕੇ ਆ ਰਹੀ ਹਾਂਗਕਾਂਗ।
ਹਾਂਜੀ, ਦੇਖੋ, ਮੈਂ ਜਿਵੇਂ ਕਿਹਾ ਕਿ where there is will there is way, ਜਹਾਂ ਚਾਹ ਵਹਾਂ ਰਾਹ। ਜਿਹੜਾ ਕ੍ਰਿਮੀਨਲ ਹੈ, ਜਿਹੜਾ ਗੈਂਗਸਟਰ ਹੈ, ਉਹ ਚਾਹੇ ਜਿੰਨਾ ਮਰਜ਼ੀ ਤੇਜ਼ ਤਰਾਰ ਕਿਉਂ ਨਾ ਹੋਵੇ, ਪਰ ਕਾਨੂੰਨ ਦੇ ਹੱਥਾਂ ਤੋਂ ਤੋਂ ਨਹੀਂ ਬਚ ਸਕਦਾ ਹੈਗਾ। ਪਿਛਲੇ ਸਮਿਆਂ ਦੇ ਵਿੱਚ, ਪਿਛਲੀਆਂ ਸਰਕਾਰਾਂ ਦੇ ਸਮੇਂ ਗੈਂਗਸਟਰਿਜ਼ਮ ਜਿਹੜਾ ਕਦੇ ਪੰਜਾਬ ਦੇ ਲੋਕਾਂ ਨੇ ਸੁਣਿਆ ਵੀ ਨਹੀਂ ਸੀਗਾ, ਉਹ ਉਹਦਾ ਬਹੁਤ ਵਾਧਾ ਹੋਇਆ, ਉਹਦੇ 'ਚ ਬਹੁਤ ਪ੍ਰਫੁੱਲਿਤ ਉਹ ਹੋਏ। ਪਰ ਇਹਨਾਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਪੁਲਿਸ, ਉਹ ਪੰਜਾਬ ਪੁਲਿਸ ਦੀ ਸਟਰੋਂਗ ਫੋਰਸ ਜਿਹਨੇ ਜਿਹਨੇ ਅੱਤਵਾਦ ਖਤਮ ਕਰ ਦਿੱਤਾ, ਜੜੋਂ ਪੱਟ ਕੇ ਖਤਮ ਕਰ ਦਿੱਤਾ। ਜਿਹੜਾ ਵੀ ਵਿਅਕਤੀ ਪੰਜਾਬ ਦੇ ਅਮਨ ਸ਼ਾਂਤੀ ਦੇ ਨਾਲ, ਭਾਈਚਾਰਕ ਸਾਂਝ ਦੇ ਨਾਲ, ਪੀਸਫੁਲ ਐਟਮੋਸਫੀਅਰ ਦੇ ਨਾਲ ਖਿਲਵਾੜ ਕਰੇਗਾ, ਉਹ ਦੁਨੀਆ ਦੇ ਕਿਸੇ ਖੱਡ ਦੇ ਵਿੱਚ ਜਾ ਕੇ ਲੁਕ ਜੇ, ਚਾਹੇ ਉਹ ਪਤਾਲ ਦੇ ਵਿੱਚ ਲੁਕ ਜੇ, ਉਹਨੂੰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਹੈ ਜਿਹੜੀ, ਉਹਨੂੰ ਉੱਥੋਂ ਕੱਢ ਕੇ ਲਿਆ ਕੇ ਸਜ਼ਾ ਦੇਣ ਦੇ ਲਈ ਵਚਨਬੱਧ ਹੈ।
ਅਮਨ ਜੀ, ਇਹ ਕਲੀਅਰ ਹੋਇਆ ਕਿ ਜਿਹੜਾ ਇਹ ਗਿਰੋਹ ਸੀ, ਇਹਨਾਂ ਨੇ ਜਾਣਬੁੱਝ ਕੇ ਮੂਰਤੀਆਂ ਖੰਡਿਤ ਕੀਤੀਆਂ ਤਾਂ ਕਿ ਭਾਵਨਾਵਾਂ ਜਿਹੜੀਆਂ ਨੇ ਆਹਤ ਹੋ ਸਕਣ, ਮਾਹੌਲ ਖਰਾਬ ਹੋ ਸਕੇ, ਕੁਛ ਹੈ ਕਲੀਅਰ ਹੋ ਪਾਇਆ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਜਿੰਨੀ ਮੈਨੂੰ ਡੀਜੀਪੀ ਪੰਜਾਬ ਤੋਂ ਔਰ ਐਸਐਸਪੀ ਖੰਨਾ ਤੋਂ ਜਿੰਨੀ ਇਨਫੋਰਮੇਸ਼ਨ ਹਜੇ ਤੱਕ ਮਿਲੀ ਹੈ, ਵੈਸੇ ਤਾਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਫਰਦਰ ਇਨਵੈਸਟੀਗੇਸ਼ਨ ਨੂੰ ਫਿਰ ਪਤਾ ਲੱਗੇਗਾ, ਪਰ ਇਹਨਾਂ ਲੋਕਾਂ ਦਾ ਹਜੇ ਤੱਕ ਇਹੋ ਜਿਹਾ ਕੋਈ ਮੋਟਿਵ ਨਹੀਂ ਨਜ਼ਰ ਆਇਆ ਹੈਗਾ। ਇਹਨਾਂ ਦਾ ਮੋਟਿਵ ਸਿਰਫ ਔਰ ਸਿਰਫ ਜਿਹੜੇ ਵੈਲਿਊਏਬਲ ਸੀਗੇ, ਚਾਂਦੀ, ਸੋਨਾ, ਉਹਨਾਂ ਨੂੰ ਚੋਰੀ ਕਰਨ ਦਾ ਸੀਗਾ। ਜਦੋਂ ਜਿਹੜੇ ਸ਼ਿਵਲਿੰਗ ਜੀ ਦੇ ਉੱਪਰ ਜਿਹੜਾ ਆਪਣਾ ਚਾਂਦੀ ਦਾ ਦੀ ਪਲੇਟਿੰਗ ਹੋਈ ਹੋਈ ਸੀਗੀ, ਪੱਤਰਾ ਚੜਿਆ ਹੋਇਆ ਸੀਗਾ, ਉਹ ਜਦੋਂ ਨਹੀਂ ਉਹਨਾਂ ਤੋਂ ਲਿਆ ਹੈਗਾ, ਉਹਨਾਂ ਨੇ ਤੋੜ ਦਿੱਤਾ। ਇਹੀ ਕੰਮ ਹੈ ਜਿਹੜਾ ਇਹਨਾਂ ਦਾ ਪਿਛਲੇ ਦਸ ਚੋਰੀਆਂ ਦੇ ਵਿੱਚ ਵੀ ਮੋਡਸ ਆਪਰੈਂਡੀ ਜਿਹੜੀ ਉਹ ਰਹੀ ਹੈ। ਸੋ ਮੈਨੂੰ ਨਹੀਂ ਲੱਗਦਾ ਹੈਗਾ ਇਹ ਜਿੱਥੇ ਤੱਕ ਜਿੰਨੀ ਕੁ ਪੁਲਿਸ ਕੋਲੇ ਦੀ ਰੀਡਿੰਗ ਹੈ ਕਿ ਇਹੋ ਜਿਹਾ ਕੋਈ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਕਰਨ ਦਾ ਕੋਈ ਮਕਸਦ ਸੀਗਾ।